ਸਤਿ ਸ੍ਰੀ ਅਕਾਲ ਜੀ ਮਿੱਤਰੋ, ਕੀ ਹਾਲ ਚਾਲ ਆ? ਆਹ ਦੇਖੋ ਜੀ, ਬਸੰਤ ਵਾਲੇ ਦਿਨ ਕਮਾਦੀਆਂ ਦੇ ਵਿੱਚ ਪੂਰਾ ਪਾਣੀ ਭਰਿਆ ਪਿਆ ਇਸ ਟਾਈਮ। ਆਹ ਲਓ, ਪਿਛਲਾ ਦੇਖ ਲਓ, ਪੂਰਾ ਪੂਰਾ ਪਾਣੀ ਭਰਿਆ ਪਿਆ। ਹੁਣ ਕਿੱਥੋਂ ਵਿਚਾਰਾ ਜ਼ਿਮੀਂਦਾਰ ਜਾਊਗਾ, ਕਿੱਥੋਂ ਹੁਣ ਕਮਾਦੀ ਕੱਟੂਗਾ, ਹਨਾ? ਤੇ ਬਾਕੀ ਬਸੰਤ ਵਾਲਿਆਂ ਦਾ ਵੀ, ਜਿਨ੍ਹਾਂ ਨੇ ਪਤੰਗ ਲਿਆ ਕੇ ਰੱਖੇ ਹੋਏ ਸੀਗੇ, ਉਹਨਾਂ ਦਾ ਵੀ ਮਾੜਾ ਹੀ ਹਾਲ ਹੋ ਗਿਆ ਵਿਚਾਰਿਆਂ ਦਾ, ਹਨਾ? ਚਲੋ ਜੋ ਕਹਿੰਦੇ ਬਾਕੀ ਪਰਮਾਤਮਾ ਆ, ਕੁਦਰਤ ਦੇ ਰੰਗ ਆ ਸਾਰਾ ਕੁਝ, ਜੋ ਉਹਨੇ ਕਰਨਾ ਚੰਗਾ ਹੀ ਕਰਨਾ, ਹਨਾ? ਤੇ ਮੁੜ ਕੇ ਠੰਡ ਹੋ ਗਈ ਆ। ਤੇ ਦੇਖੋ ਮੌਸਮ ਦੇਖੋ ਕਿੰਨਾ ਐਨ ਬਣਿਆ ਪਿਆ ਕਿ ਨਹੀਂ ਪਿਆਰਾ। ਲਓ ਦੇਖੋ ਤਾਂ ਇੱਧਰ ਐਨ ਯਾਨੀ ਕਿ ਠੰਡਾ ਮੌਸਮ ਹੋ ਗਿਆ ਸਵਾਦ ਵਾਲਾ। ਲਓ ਦੇਖੋ ਜਰਾ, ਇੱਕ ਤਾਂ ਨਾ ਜਿਹੜੇ ਟੋਏ ਬਹੁਤ ਆ, ਆਹ ਟੋਇਆਂ ਦਾ ਕੰਮ ਬਹੁਤ ਖਰਾਬ ਹੁੰਦੇ ਆ। ਇੱਥੇ ਪਾਣੀ ਖੜ੍ਹ ਜਾਂਦਾ ਆ, ਜੇ ਪਾਣੀ ਜਦੋਂ ਖੜ੍ਹ ਜਾਂਦਾ ਫਿਰ ਮੋਟਰਸਾਈਕਲ ਵਾਲਿਆਂ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਮੋਟਰਸਾਈਕਲ ਕੱਢਣਾ ਕਿੱਧਰੋਂ ਆ, ਹਨਾ? ਵੀ ਪਾਣੀ ਤਾਂ ਖੜ੍ਹਿਆ ਹੁੰਦਾ, ਵੀ ਵਿਚਾਰਾ ਡਿੱਗਦਾ ਵਾ। ਹੁਣ ਅਪੀਲ ਆ ਜੀ ਸਾਰੇ ਪਿੰਡਾਂ ਦੇ ਸਰਪੰਚਾਂ ਨੂੰ, ਪੰਚਾਂ ਨੂੰ ਵੀ ਆਹ ਥੋੜ੍ਹਾ ਬਹੁਤਾ ਇਹਦੇ ਲਈ ਵੀ ਗ੍ਰਾਂਟ ਮੰਗਾਓ ਸੜਕਾਂ ਲਈ, ਤਾਂ ਇਹ ਵੀ ਬਣਵਾਓ, ਹਨਾ? ਆਹ ਲਓ ਦੇਖੋ ਕਿੱਦਾਂ ਐਨ ਕੰਮ ਖਰਾਬ ਹੋਏ ਪਏ ਆ, ਟੁੱਟੀਆਂ ਪਈਆਂ ਵਾ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।